ਅੱਜ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਟੌਪ ਦੇ 7 ਡਾਕਟਰ ਤੁਹਾਨੂੰ ਦੱਸ ਰਹੇ ਹਾਂ ਫ੍ਰੀ ਆਫ ਕੋਸਟ, ਜਿਸ ਦੀ ਕੋਈ ਚਾਰਜਿੰਗ ਨਹੀਂ। ਤੁਸੀਂ ਇਹਨੂੰ ਘਰੇ ਵਧੀਆ ਅਪਲਾਈ ਕਰ ਸਕਦੇ ਹੋ। 7 ਡਾਕਟਰ ਟੌਪ ਦੇ ਦੱਸ ਰਹੇ ਹਾਂ ਤੁਹਾਨੂੰ। ਇੱਕ ਬੇਨਤੀ ਇਹ ਹੈ, ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਜੋ ਇਹ ਵੀਡੀਓ ਅੱਗੇ ਕਿਸੇ ਤੱਕ ਪਹੁੰਚੇ ਤਾਂ ਉਹਨਾਂ ਨੂੰ ਕੋਈ ਫਾਇਦਾ ਹੋਵੇ। ਇਹਦੇ ਵਿੱਚ ਪਹਿਲੇ ਡਾਕਟਰ ਆ ਗਏ ਨੇ ਆਪਣੇ ਪਾਣੀ, ਕਿ ਸਰੀਰ ਨੂੰ ਜਿੰਨਾ ਪਾਣੀ ਚਾਹੀਦਾ ਸਹੀ ਮਾਤਰਾ ਦੇ ਵਿੱਚ 12 ਤੋਂ 15 ਗਲਾਸ ਹਰ ਰੋਜ਼ ਪੀਣੇ ਚਾਹੀਦੇ, ਜਿਵੇਂ ਇੱਕ ਚਾਹ ਦੀ ਤਰ੍ਹਾਂ ਪਾਣੀ ਪੀਣਾ ਚਾਹੀਦਾ। ਇਸ ਤਰ੍ਹਾਂ ਨਹੀਂ ਖੜ੍ਹ ਕੇ ਇੱਕੋ ਦਮ ਘੁੱਟਾਂ ਭਰ ਕੇ ਪਾਣੀ ਆਪਾਂ ਖਤਮ ਕਰਤਾ, ਜਿਵੇਂ ਆਪਾਂ ਚਾਹ ਪੀਂਦੇ ਹਾਂ ਸਿਪ ਸਿਪ ਕਰਕੇ, ਉਸ ਤਰ੍ਹਾਂ। ਔਰ ਦੂਜਾ ਡਾਕਟਰ ਹੈਗੇ ਨੇ ਇੱਥੇ ਆਰਾਮ, ਕਿ ਆਰਾਮ ਬਹੁਤ ਜ਼ਰੂਰੀ, ਲਗਾਤਾਰ ਕੰਮ ਨਹੀਂ, ਸਹੀ ਆਰਾਮ, ਸਹੀ ਨੀਂਦ ਸਰੀਰ ਨੂੰ ਉਹ ਵੀ ਬਹੁਤ ਚੰਗੀ ਹੈ। ਔਰ ਤੀਜੇ ਡਾਕਟਰ ਹੈਗੇ ਨੇ ਮੈਡੀਟੇਸ਼ਨ ਕਰਨਾ ਬਹੁਤ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਤੁਸੀਂ ਸਵੇਰੇ ਹੀ ਕਰਨਾ, ਜਦੋਂ ਵੀ ਤੁਹਾਨੂੰ ਟਾਈਮ ਲੱਗੇ, ਮਾਈਂਡ ਰਿਲੈਕਸ ਹੋ ਜਾਂਦਾ ਉਹਦੇ ਨਾਲ। ਜਦੋਂ ਵੀ ਤੁਹਾਨੂੰ ਸਮਾਂ ਲੱਗੇ, ਉਸੇ ਵੇਲੇ ਹੀ ਤੁਸੀਂ ਮੈਡੀਟੇਸ਼ਨ ਆ ਜਿਹੜਾ ਲਗਾਤਾਰ ਕਰ ਸਕਦੇ ਹੋ। ਔਰ ਚੌਥੇ ਡਾਕਟਰ ਇਸ ਦੇ ਵਿੱਚ ਆ ਚੁੱਕੇ ਨੇ ਵਰਤ ਰੱਖਣਾ। ਜਿਵੇਂ ਆਮ ਆਪਾਂ ਕਹਿ ਦਈਏ ਵਰਤ ਰੱਖਦੇ ਨੇ, ਉਹ ਵਰਤ ਜ਼ਰੂਰੀ ਹੈ ਕਿ ਸਰੀਰ ਦੇ ਜਿਹੜੇ ਪਾਰਟਸ ਨੇ, ਉਹ ਔਰਗਨ ਨੇ, ਉਹ ਸਹੀ ਤਰ੍ਹਾਂ ਕੰਮ ਕਰਦੇ ਰਹਿਣਗੇ। ਸਰੀਰ ਨੂੰ ਭੁੱਖ ਵੀ, ਮਤਲਬ ਇਹ ਪੇਟ ਨੂੰ ਇਸੇ ਤਰ੍ਹਾਂ ਨਹੀਂ ਹੈਗਾ ਸਿਰਫ ਜਿਹੜੀ ਵੀ ਚੀਜ਼ ਆਉਂਦੀ ਆ ਆਪਾਂ ਇਹਨੂੰ ਭਰੀ ਜਾਈਏ ਪੇਟ ਨੂੰ, ਕਿ ਸਰੀਰ ਦਾ ਸਰਕਲ ਸਹੀ ਚੱਲਣ ਵਾਸਤੇ ਉਹ ਵੀ ਜ਼ਰੂਰੀ ਹੈ। ਇਸੇ ਲਈ ਜਿੰਨਾ ਕੁ ਖਾ ਸਕਦੇ ਹੋ ਘੱਟ ਖਾਓ, ਖਾਣੇ ਦਾ ਟਾਈਮ ਦਾ ਉਹਦਾ ਗੈਪ ਪਾਓ। ਅਗਰ ਸਰੀਰ ਤੁਹਾਡਾ ਵਾਰ-ਵਾਰ ਭੁੱਖ ਮੰਗ ਰਿਹਾ, ਜਿਹੜਾ ਪੇਟ ਆ ਤੁਹਾਡਾ ਵਾਰ-ਵਾਰ ਕੋਈ ਚੀਜ਼ ਮੰਗ ਰਿਹਾ, ਤਾਂ ਉਹ ਥੋੜ੍ਹਾ ਜਿਹਾ ਗੁਰੇਜ਼ ਕਰੋ, ਕੋਸ਼ਿਸ਼ ਕਰੋ ਜਿੰਨਾ ਚਿਰ ਤੁਸੀਂ ਭੁੱਖੇ ਰਹਿ ਸਕਦੇ ਹੋ। ਇਹਦੇ ਨਾਲ ਸਰੀਰ ਦੇ ਔਰਗਨ ਆ ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ। ਪੰਜਵਾਂ ਡਾਕਟਰ ਹੈਗਾ ਕਸਰਤ। ਕਸਰਤ ਵੀ ਜਦੋਂ ਵੀ ਤੁਹਾਨੂੰ ਸਮਾਂ ਲੱਗਦਾ, ਚਾਹੇ ਡੰਡ ਬੈਠਕਾਂ ਲਾ ਲਓ, ਚਾਹੇ ਪੈਰਾਂ ਭਾਰ ਬਹਿ ਜਾਓ 5-5 10-10 ਮਿੰਟ ਕਰਕੇ, ਜਿੰਨਾ ਸਮਾਂ ਵੀ, ਜਿਹੜੀ ਵੀ ਬਹੁਤ ਸਾਰੀਆਂ ਕਸਰਤ ਜਿਹੜੇ ਯੋਗ ਹੈਗੇ ਨੇ, ਉਹ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਵੀ ਸਰੀਰ ਆ ਜਿਹੜਾ ਫਿੱਟ ਰਹਿੰਦਾ, ਬਿਮਾਰੀਆਂ ਤੋਂ ਹਮੇਸ਼ਾ ਬਚਿਆ ਰਹਿੰਦਾ। ਔਰ ਛੇਵਾਂ ਡਾਕਟਰ ਹੈਗਾ ਕੁਦਰਤ। ਕੁਦਰਤ ਦੇ ਨਾਲ ਪਿਆਰ ਕਰੋ, ਕੁਦਰਤ ਦੇ ਨਾਲ ਖਿਲਵਾੜ ਨਾ ਕਰੋ। ਇੱਥੇ ਆਪਾਂ ਇੱਕ ਕਿਰਾਏਦਾਰ ਦੀ ਤਰ੍ਹਾਂ ਰਹਿਣ ਆਏ ਹਾਂ, ਮਾਲਿਕ ਨਾ ਬਣੀਏ ਤਾਂ ਬਹੁਤ ਚੰਗਾ। ਔਰ ਸੱਤਵਾਂ ਡਾਕਟਰ ਹੈਗਾ ਜੋ ਸੁਪਰ ਹੈ ਬਿਲਕੁਲ, ਉਹ ਹੈਗਾ ਸਿਹਤਮੰਦ ਭੋਜਨ, ਕਿ ਸਹੀ ਤਰੀਕੇ ਦਾ ਭੋਜਨ, ਸਿਹਤਮੰਦ ਹੈਲਥੀ ਫੂਡ ਹਮੇਸ਼ਾ ਖਾਓ। ਬਾਜ਼ਾਰ ਦੀਆਂ ਚੀਜ਼ਾਂ ਨੂੰ ਥੋੜ੍ਹਾ ਬਹੁਤਾ ਅਵਾਇਡ ਕਰੋ ਜਿੰਨਾ ਕਰ ਸਕਦੇ ਹੋ। ਹਾਂ, ਇੱਕ ਜੀਭ ਹੈ, ਸਵਾਦ ਭਾਲਦੀ ਹੈ, ਕਦੇ ਕਦਾਈਂ ਬੰਦਾ ਖਾ ਸਕਦਾ, ਪਰ ਡੇਲੀ ਬੇਸ 'ਤੇ ਨਾ ਜਾਓ। ਸਿਹਤਮੰਦ ਭੋਜਨ ਨੂੰ ਹਮੇਸ਼ਾ ਸਿਹਤਮੰਦ ਭੋਜਨ ਖਾਓ, ਕਿ ਬਿਮਾਰੀਆਂ ਤੋਂ ਲਗਾਤਾਰ ਬਚਣ ਦੇ ਲਈ ਸਿਹਤਮੰਦ ਭੋਜਨ ਹੀ ਬਹੁਤ ਚੰਗੀ ਖੁਰਾਕ ਹੈ। ਘੱਟ ਮਾਤਰਾ ਦੇ ਵਿੱਚ ਖਾਓ, ਇੱਕੋ ਦਮ ਪੇਟ ਭਰ ਕੇ ਨਾ ਖਾਓ। ਅਗਰ ਇਹ 7 ਡਾਕਟਰ ਆਪਾਂ ਅਪਲਾਈ ਕਰਦੇ ਨੇ, ਫ੍ਰੀ ਆਫ ਕੋਸਟ ਨੇ। ਹੋਰ ਡਾਕਟਰਾਂ ਕੋਲ ਜਾਂਦੇ ਹਾਂ, ਇਹਦੀ ਵੱਡੀਆਂ ਫੀਸਾਂ ਲਈਆਂ ਜਾਂਦੀਆਂ ਨੇ ਦੱਸਣ ਦੀਆਂ। ਸੋ ਫ੍ਰੀ ਆਫ ਕੋਸਟ ਡਾਕਟਰ ਨੇ, ਆਪਾਂ ਇਹਨਾਂ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਅਪਲਾਈ ਕਰੀਏ। ਔਰ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਵੀਡੀਓ ਅੱਗੇ ਹੋਰ ਲੋਕਾਂ ਤੱਕ ਆ ਜਿਹੜੀ ਪਹੁੰਚ ਸਕੇ।